ਜੀ ਮੇਰੇ ਮੰਮੀ ਜੀ ਡੰਗਰ ਨਵਾ ਰਹੀ ਹੈ।
ਨਾ ਇਹ ਗੋਹਾ ਘੋਲਣਾ। ਗੋਹੇ ਛੱਡ ਕੇ ਉਹ ਚੱਕ ਦੂੰ ਪੂਰਾ ਪਾਈਪ ਲਿਆ ਆਹ ਹਰਾ ਲਾ ਕੇ ਖੜ ਜਾ ਆ ਮੈਂ ਠੀਕ ਆ।
ਗੋਹਾ ਘੋਲਦੇ ਆ ਜੀ। ਇਹਦੇ ਵਿੱਚ ਜਿਹੜਾ ਉਹ ਘੋਲਣ ਵਾਲਾ ਹੁੰਦਾ, ਉਹ ਕੱਲ੍ਹ ਟੁੱਟ ਗਿਆ ਜੀ। ਹੁਣ ਮਿਸਤਰੀ ਦਾ ਧਰਿਆ ਹੋਇਆ, ਪਤਾ ਨਹੀਂ ਕਦੋਂ ਬਣਾ ਕੇ ਦਊਗਾ। ਹੁਣ ਆਪਾਂ ਇਹਦਾ ਫੌੜੇ ਨਾਲ ਹੀ ਘੋਲ ਦਿੰਦੇ ਹਾਂ ਗੋਹਾ।
ਬੇਲ ਦੇ ਪਿੱਛੇ ਤੇ ਖੜ
ਚੌਲੇ ਫਲੀਆਂ ਫੜੀਆਂ ਨੇ, ਕੱਦੂ ਦੀ ਬੇਲ ਇਹਨੂੰ ਮੇਰੇ ਮਾਮਾ ਦੇ ਤੋਂ ਤੇ ਘੋਲ ਇਹਨੂੰ ਸਮਾਰ ਲੈ ਮੈਨੂੰ ਫੜਾ ਉਰਾਂ।
ਲੈ ਮੈਂ ਘੋਲ ਦਿੱਤਾ, ਮੰਮਾ ਬਣਾਊਗੀ, ਮੈਂ ਘੋਲ ਦੂੰ।
ਇਹ ਤੋਂ ਬੋਲ ਗਈ।
ਇੱਥੋਂ ਫੜ ਲਾਂ।
ਇੱਧਰ ਕੈਮਰੇ ਤੇ ਨਾ ਹੱਥ ਲਾ। ਅਸੀਂ ਅਸੀਂ ਦੂਸਰੇ ਤੇ ਹਾਂ। ਫੜ ਜਾ ਇੱਕ ਮਿੰਟ। ਸੱਜ ਹਟ ਜਾ, ਸਿੱਟੇ ਪੈ ਜਾਣਗੇ ਤੇਰੇ ਉੱਪਰ।
ਪੈਪ ਨਾਲ ਹੀ ਘੋਲ ਦੋ।
ਪਾਈਪ ਨਾਲ ਥੋੜੀ ਕੋਲੋਂ ਟੁੱਟ ਜੂਗਾ।
ਲੋਕਾਂ ਪੈਪ ਦਾ ਕਿਹੜਾ ਕੰਮ ਆ ਹੁਣ?
ਇਹ ਤਾਂ ਬਸ ਐਂ ਘੁਲ ਗਿਆ ਗੋਹਾ ਤੇ ਲੱਗੀ ਜਾਣਾ ਇਹਨੇ ਬਾਹਾਂ। ਵੀਡੀਓ ਦੇਖ ਸਹੀ ਬਣ ਗਈ ਤੇਰੀ। ਹੱਥ ਨਾ ਲਾ ਦੂੰ ਮੇਰੇ।
ਲੈ ਦੇਖੀ ਮੰਮੀ, ਤੇਰੇ ਤਾਂ ਢਿੱਡ ਤੱਕਰ ਵੀ ਨਹੀਂ ਆ ਰਹੀ। ਪੂਰੇ ਖੜਾਈ ਬੈਠੀ ਆ ਵੀ ਤਾਂ।
ਤੂੰ ਲਾ ਲਾ ਫਿਰ, ਫੜ ਲਾ।
ਹੱਥ ਨਾ ਧਰ ਇੱਧਰ, ਹੱਥ ਮੂਰੇ ਹੋ ਗਿਆ, ਹੱਥ ਤਾਂ ਮੂਰੇ ਕਰਤਾ ਮੰਮੀ ਕੰਨੀ।
ਮੈਂ ਨਹੀਂ ਆਂਦਾ ਦਾਦ ਗਾਂ ਤੂੰ ਤੇ ਮੈਂ ਆਪ ਨਹੀਂ ਆਂਦਾ। ਮੈਂ ਕਿਹੜਾ ਆਪਦੀ ਚੀਜ਼ ਲੈਣ ਜਾਣਾ ਉਹਨਾਂ, ਮੈਂ ਨਹੀਂ ਆਂਦਾ।
ਜਿਹੜਾ ਘਰੇ ਜਾਏਗਾ ਮੈਂ ਜਲਦੀ ਹੁੰਦੀ।
ਮੈਂ ਮੈਂ ਕਿਹੜਾ ਫਿਰ ਤੁਹਾਡੇ ਕੁਛ ਲੈਣ ਨੂੰ ਚੀਜ਼ ਜਾਣਾ ਹੁੰਨਾ? ਮੈਂ ਸਾਈਕਲ ਹੀ ਆਪ ਨਹੀਂ ਚੱਕਦਾ, ਮੈਂ ਸਾਈਕਲ ਹੀ ਚੱਕਦਾ ਹੈਗਾ, ਘਰੇ ਗੇੜਾ ਦਿੰਦਾ ਮੈਂ। ਆ ਤਾਂ ਮੰਮੀ ਕਰਦੀ ਹੈ ਪਾਣੀ ਬੰਦ, ਇੱਧਰ ਸਿੱਟਦਾ ਇੰਨਾ ਚ।
ਨਾ ਹਜੇ ਚੱਲੀ ਜਾਂਦੇ, ਪਾਣੀ ਤਾਂ ਪੈਣ ਜਾਂਦੇ ਆ ਵਿੱਚ ਦੀ। ਪਾਣੀ ਨਾਲ ਹੀ ਗੋਹਾ ਬਣੂ ਜਾਂ ਆਹ ਬਣੂ ਗੈਸ, ਜਾਂ ਪਾਣੀ ਚੰਗੀ ਤਰ੍ਹਾਂ ਪਊਗਾ ਇਹ 'ਚ। ਗੋਹਾ ਘੋਲਤਾ ਜੀ ਹੁਣ ਆਪਾਂ ਨੇ, ਬਸ ਇਹਨੂੰ ਪਾਣੀ ਪੈ ਜੂਏ ਚੰਗੀ ਤਰ੍ਹਾਂ। ਪਾਣੀ ਇੱਧਰ ਜਿੰਨਾ ਪਊ ਉਨਾ ਗੋਹਾ ਗੈਸ ਬਣਦਾ। ਆਹ ਟੁੱਟਿਆ ਪਿਆ, ਇਹਦਾ ਪਤਾ ਨਹੀਂ ਕਦੋਂ ਮਿਸਤਰੀ ਬਣਾ ਕੇ ਦੇਊਗਾ। ਗੋਹਾ ਆਪਾਂ ਘੋਲ ਲਈਏ, ਪੈ ਜਾਂਦੇ ਪਾਣੀ ਮਾਰ ਕੇ। ਆ ਬਣ ਰਹੀ ਹੈ ਜੀ ਆਪਣੇ ਲਵੇ ਮਸੀਤ, ਹਜੇ ਤਿਆਰ ਨਹੀਂ ਹੋਈ ਚੰਗੀ ਤਰ੍ਹਾਂ। ਮਸੀਤ ਬਣਾ ਰਹੇ ਨੇ ਆਪਣੇ ਲਵੇ, ਹਜੇ ਪੁੱਤ ਉੱਪਰੋਂ ਨਹੀਂ ਹੋਈ ਚੰਗੀ ਤਰ੍ਹਾਂ, ਜਿਵੇਂ ਮਸੀਤ ਬਣਦੀ ਹੁੰਦੀ ਆ ਉਵੇਂ ਨਾ ਹਜੇ ਬਣੀ।
ਹੋ ਗਈ, ਅੰਦਰੋਂ ਪੂਰੀ ਤਿਆਰ ਹੋ ਗਈ ਹੈ, ਉੱਪਰੋਂ ਨਹੀਂ ਹੋਈ।
ਡੰਗਰ ਨਮਾਤੇ ਜੀ ਆਪਾਂ ਨੇ, ਸ਼ਾਮ ਦਾ ਟਾਈਮ ਆ, ਸਾਢੇ ਪੰਜ ਦਾ ਹੋ ਗਿਆ ਸ਼ਾਮ ਦਾ। ਤੇ ਮੈਂ ਹੁਣ ਧਾਰ ਕੱਢ ਰਹੀ ਸੀ ਇਹਦੀ, ਕਿਉਂਕਿ ਬੱਲੀ ਬੈੜੀ ਉਹ ਦੁੱਧ ਦਿੰਦੀ ਆ, ਬਾਕੀ ਆਪਣੀਆਂ ਮੈਸਾਂ ਦੋਹੇ ਸੂਣ ਵਾਲੀਆਂ ਨੇ। ਤੇ ਮੈਂ ਧਾਰ ਕੱਢ ਰਹੀ ਸੀ ਇਹਦੀ। ਰੋਟੀ ਮੈਂ ਬਣਾ ਲਈ ਜੀ, ਦਾਲ ਦੂਲ ਬਣਾ ਲਈ, ਕਿਉਂਕਿ ਗਰਮੀ ਬਹੁਤ ਹੈ ਜੀ, ਰਸੋਈ 'ਚ ਖੜਿਆ ਨਹੀਂ ਜਾਂਦਾ, ਫਿਰ ਸਾਜਰੇ ਕਰ ਲੈਂਦੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Sehaj Sandhu ਬਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਵੇਰ ਦਾ ਟਾਈਮ ਹੈਗਾ, ਸਾਢੇ ਛੇ ਹੋ ਚੁੱਕੇ ਨੇ ਜੀ। ਮੈਂ ਪੋਚੇ ਲਾ ਰਹੀ ਹਾਂ ਜੀ, ਅੰਦਰੋਂ ਕਮਰਿਆਂ 'ਚੋਂ ਕੂੜਾ ਕੱਢ ਲਿਆ, ਲਓ ਜੀ ਮੈਂ ਪੋਚੇ ਲਾ ਰਹੀ ਹਾਂ।
ਲਓ ਜੀ, ਡੰਗਰਾਂ ਦਾ ਆਪਣਾ ਨਿਬੜ ਗਿਆ, ਨਵਾਤੇ ਜੀ ਇਹਨਾਂ ਨੂੰ, ਪਾਣੀ ਵੀ ਪਿਆ ਤਾ, ਗੋਹਾ ਵੀ ਚੱਕ ਲਿਆ, ਆਪਣੇ ਸਾਰੇ ਕੰਮ ਨਿਬੜ ਗਏ। ਫਰਸ਼ ਫੁਰਸ਼ ਵੀ ਧੋਤੇ ਜੀ। ਕੱਪੜੇ ਅੱਜ ਨਹੀਂ ਧੋਂਦੇ, ਇੱਕ ਦਿਨ ਛੱਡ ਕੇ ਧੋਨੀ ਹੁੰਦੀ ਹਾਂ ਮੈਂ ਕੱਪੜੇ। ਇੱਧਰ ਪੋਚਿਆਂ ਦਾ ਵੀ ਨਿਬੜ ਗਿਆ ਜੀ, ਬਸ ਇੱਕ ਬੈਠਕ 'ਚ ਪੋਚਾ ਰਹਿੰਦਾ ਮੇਰਾ, ਤੇ ਹਲੇ ਸਹਿ ਸੁੱਤਾ ਪਿਆ ਹੈਗਾ, ਤੇ ਉਹ ਤੋਂ ਬਾਅਦ ਵਿੱਚ ਫਿਰ ਮੈਂ ਲਾ ਦੂੰਗੀ। ਤੇ ਮਾਰਨਿੰਗ ਦਾ ਟਾਈਮ ਹੈ, ਟਾਈਮ ਪੌਣੇ ਅੱਠ ਦਾ ਹੋ ਗਿਆ ਜੀ। ਸਾਰੇ ਕੰਮ ਨਿਬੜ ਗਏ ਆਪਣੇ, ਬਸ ਆਟਾ ਗੁੰਨਿਆ ਪਿਆ, ਹੁਣ ਰੋਟੀ ਲਾ ਕੇ ਰੋਟੀ ਖਾਂਦੇ ਹਾਂ, ਨਹਾ ਕੇ ਫਿਰ ਮਿਲਦੇ ਹਾਂ ਜੀ।
ਬੂਟੀ ਜੀ ਉੱਥੇ ਕੱਲ ਕੱਟ ਕੇ ਦਿੱਤਾ ਉਹਨੇ।
ਮੈਂ ਧਰ ਦੇਣਾ
ਧਰ ਦੇ।
ਲਓ ਜੀ, ਆਪਾਂ ਆਟਾ ਗੁੰਨਦੇ ਹਾਂ, ਆਪਣੇ ਲਵੇ ਕੜ੍ਹੀ ਪਈ ਹੈ ਜੀ। ਇਹ ਕੜ੍ਹੀ ਪਾ ਕੇ ਆਪਾਂ ਇਹਦੇ ਵਿੱਚ ਆਟਾ ਗੁੰਨ ਕੇ ਪਰੌਂਠੇ ਬਣਾਵਾਂਗੇ, ਕਿਉਂਕਿ ਕੜ੍ਹੀ ਇਹ ਬਚ ਗਈ ਸੀ। ਇਹਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਲੂਣ ਮਿਰਚ ਹੋਰ ਐਡ ਕਰ ਲੈਂਦੇ ਹਾਂ, ਥੋੜ੍ਹਾ ਥੋੜ੍ਹਾ ਹੋਰ ਪਾ ਲੈਂਦੇ ਹਾਂ ਲੂਣ ਮਿਰਚ ਇਹਦੇ ਵਿੱਚ। ਇਹ ਵੀ ਪਰੌਂਠੇ ਤਾਂ ਵਾਧੂ ਪਏ ਹੋਏ ਤੇ ਇਹ ਹੁਣ ਆਪਾਂ ਆਟਾ ਗੁੰਨ ਕੇ ਇਹਦੇ ਪਰੌਂਠੇ ਬਣਾਵਾਂਗੇ, ਫਿਰ ਮਿਲਦੇ ਹਾਂ।
ਪਤਾ ਨਹੀਂ ਖਾ ਲਈ।
ਖਾ ਰਹੇ ਹਾਂ ਜੀ ਰੋਟੀ ਕੀ ਪਰੌਂਠੇ ਨੇ, ਕੜ੍ਹੀ ਵਾਲੇ ਪਰੌਂਠੇ ਲਾਹੇ ਨੇ ਜੀ ਆਪਾਂ ਨੇ, ਬਾਕੀ ਸਾਰਿਆਂ ਨੇ ਖਾ ਲਈ ਜੀ। ਹੁਣ ਮੈਂ ਸਹਿਜ ਖਾ ਰਹੇ ਹਾਂਗੇ ਤੇ ਜਾਂ ਮੰਮੀ ਰਹਿੰਦੇ ਨੇ ਜੋ ਬਣਾ ਰਹੇ ਨੇ। ਠੀਕ ਹੈ ਜੀ, ਫਿਰ ਕਿਸੇ ਨਵੀਂ ਵੀਡੀਓ ਨਾਲ ਮਿਲਦੇ। ਜੇ ਮੇਰੇ ਚੈਨਲ ਤੇ ਨਵੇਂ ਆ ਤਾਂ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਠੀਕ ਹੈ ਜੀ।